ਇਹ ਪਲਾਂਟ ਜਿਹੜਾ ਤੁਸੀਂ ਦੇਖ ਰਹੇ ਹੋ ਜੀ, ਗੁਲਮੋਹਰ ਦਾ। ਗੁਲਮੋਹਰ ਦੀਆਂ ਵੈਸੇ ਤਾਂ ਕਈ ਵੈਰਾਈਟੀਆਂ ਆਉਂਦੀਆਂ। ਇੱਕ ਨੀਲ ਮੋਹਰ ਜਾਂ ਜਕਰੰਡਾ, ਜਿਹਨੂੰ ਕਿ ਜਾਮਣੀ ਰੰਗ ਦੇ ਫੁੱਲ ਲੱਗਦੇ ਆ। ਦੂਸਰਾ ਗੁਲਮੋਹਰ, ਜਿਹਨੂੰ ਕਿ ਲਾਲ ਸੰਤਰੀ ਫੁੱਲ ਲੱਗਦੇ ਆ। ਤੇ ਤੀਸਰਾ ਗੁਲਮੋਹਰ ਹੈਗਾ, ਜਿਹਦੇ ਫੁੱਲ ਦੇਖਣ ਨੂੰ ਲਾਲ ਸੰਤਰੀ ਗੁਲਮੋਹਰ ਵਾਲੇ ਹੀ ਲੱਗਦੇ ਆ, ਪਰ ਇਹ ਨਵੀਂ ਵੈਰਾਈਟੀ ਆਈ ਆ। ਇੱਕ ਤਾਂ ਇਹ ਠੰਡ ਦੇ ਵਿੱਚ ਮਰਦੀ ਨਹੀਂ ਹੈਗੀ। ਜਿਹੜਾ ਲਾਲ ਗੁਲਮੋਹਰ ਹੁੰਦਾ, ਉਹ ਸਰਦੀ ਦੇ ਵਿੱਚ ਛੋਟਾ ਬੂਟਾ ਤਾਂ ਖਾਸ ਕਰਕੇ ਹੀ ਸੁੱਕਣ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ, ਕਈ ਵਾਰ ਤਾਂ ਬਿਲਕੁਲ ਹੀ ਖਤਮ ਹੋ ਜਾਂਦਾ, ਦੁਬਾਰਾ ਫੁੱਟਦਾ ਹੀ ਨਹੀਂ। ਇਹ ਡਵਾਰਫ ਵੈਰਾਈਟੀ ਆ ਜਾਂ ਕਹਿ ਲਓ ਹਾਈਬ੍ਰਿਡ ਵੈਰਾਈਟੀ ਆ। ਇਹ ਛੋਟੇ ਕੱਦ ਤੋਂ ਹੀ ਫੁੱਲ ਇਹਨੂੰ ਖਿੜਨ ਲੱਗ ਪੈਂਦੇ ਆ। ਜਿਹੜਾ ਦੂਸਰਾ ਲਾਲ ਗੁਲਮੋਹਰ ਹੁੰਦਾ, ਉਹਨੂੰ ਘੱਟ ਤੋਂ ਘੱਟ 3 ਸਾਲ ਜਾਂ ਕਈ ਵਾਰ ਚੌਥੇ ਸਾਲ ਜਾ ਕੇ ਜਾਂ ਪੰਜਵੇਂ ਸਾਲ ਪੂਰਾ ਭਰਦਾ, ਫਿਰ ਫੁੱਲ ਆਉਣ ਲੱਗਦੇ ਆ। ਤੀਜੇ ਸਾਲ ਤੋਂ ਪਹਿਲਾਂ ਤਾਂ ਬਿਲਕੁਲ ਹੀ ਨਹੀਂ ਆਉਂਦੇ। ਤੇ ਇਹ ਬੂਟਾ ਹਜੇ ਬਿਲਕੁਲ ਛੋਟਾ, ਮਤਲਬ ਲਿਫਾਫੇ ਦੇ ਵਿੱਚ ਹੀ ਲੱਗਾ ਹੋਇਆ ਤੇ ਲਗਭਗ 4 ਫੁੱਟ ਜਾਂ 5 ਫੁੱਟ ਕੱਦ ਆ ਇਹਦਾ, 5 ਫੁੱਟ ਤੋਂ ਘੱਟ ਹੀ ਆ, ਤੇ ਫੁੱਲ ਇਹਨੂੰ ਖਿੜਨੇ ਸ਼ੁਰੂ ਹੋ ਗਏ ਆ। ਖਿੜਦੇ ਵੀ ਜ਼ਿਆਦਾ ਫੁੱਲ, ਫੁੱਲ ਦਾ ਕਲਰ ਵੀ ਸੋਹਣਾ ਹੁੰਦਾ ਬਹੁਤ, ਤੇ ਨਿੱਕੇ ਜਿਹੇ ਬੂਟੇ ਨੂੰ ਹੀ ਖਿੜਨ ਲੱਗ ਪੈਂਦੇ। ਡਵਾਰਫ ਵੈਰਾਈਟੀ ਆ, ਬਹੁਤ ਸੋਹਣੀ। ਇਹ ਘਰਾਂ ਜਾਂ ਪਾਰਕਾਂ ਦੇ ਵਿੱਚ ਆਪਾਂ ਸਜਾਵਟ ਵਾਸਤੇ ਤੇ ਛਾਂ ਵਾਸਤੇ ਇਹ ਗੁਲਮੋਹਰ ਲਗਾ ਸਕਦੇ ਹਾਂ। ਜਿਵੇਂ ਪਹਿਲਾਂ ਵੀ ਦੱਸਿਆ ਕਿ ਲਾਲ ਗੁਲਮੋਹਰ ਦੀ ਜਿਵੇਂ ਕਿ ਪਰੇਸ਼ਾਨੀ ਆਪਾਂ ਨੂੰ ਆਉਂਦੀ ਆ ਕਿ ਸਰਦੀ ਦੇ ਵਿੱਚ ਸੁੱਕ ਜਾਂਦਾ ਜ਼ਿਆਦਾ ਠੰਡ ਦੇ ਵਿੱਚ, ਇਹ ਬੂਟਾ ਸੁੱਕਦਾ ਨਹੀਂ ਹੈਗਾ। ਗਰਮੀ ਸਰਦੀ ਬਹੁਤ ਸੋਹਣੀ ਇਹਦੇ ਤੇ ਗਰੋਥ ਆਉਂਦੀ ਰਹਿੰਦੀ ਆ। ਗੁਲਮੋਹਰ ਜਾਂ ਡਵਾਰਫ ਗੁਲਮੋਹਰ ਜਾਂ ਹਾਈਬ੍ਰਿਡ ਗੁਲਮੋਹਰ ਇਹਨੂੰ ਕਿਹਾ ਜਾਂਦਾ। ਇਹ ਬੂਟੇ ਅਗਰ ਤੁਹਾਨੂੰ ਚਾਹੀਦੇ ਹੋਣ ਤਾਂ KissanPlant Nursery, ਪਿੰਡ ਫਿਰੋਜ਼ ਸ਼ਾਹ, ਜ਼ਿਲ੍ਹਾ ਫਿਰੋਜ਼ਪੁਰ ਤੋਂ ਆ ਕੇ ਲਿਜਾ ਸਕਦੇ ਹੋ ਜੀ। ਆਪਣੇ ਕੋਲੇ ਬੂਟੇ ਇਹ ਤਿਆਰ ਹੈਗੇ। ਇਸ ਤੋਂ ਇਲਾਵਾ ਵੀ ਆਪਣੇ ਕੋਲੇ ਹਰ ਹਰ ਤਰ੍ਹਾਂ ਦੇ ਫਲਦਾਰ, ਸਜਾਵਟ ਵਾਲੇ, ਪਾਮ, ਇਨਡੋਰ, ਆਊਟਡੋਰ, ਹਰ ਤਰ੍ਹਾਂ ਦੇ ਬੂਟੇ ਮਤਲਬ ਕਿ ਅਵੇਲੇਬਲ ਹੁੰਦੇ ਆ, ਬਹੁਤ ਵਧੀਆ ਰੇਟਾਂ 'ਤੇ ਅਤੇ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਜੀ। ਜਿਸ ਵੀ ਵੀਰ ਭਰਾ ਨੂੰ ਚਾਹੀਦੇ ਹੋਣ, ਫਿਰੋਜ਼ ਸ਼ਾਹ KissanPlant Nursery ਤੋਂ ਆ ਕੇ ਲਿਜਾ ਸਕਦੇ ਆ ਜੀ। ਧੰਨਵਾਦ ਜੀ।